ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਜਾਨਵਰਾਂ ਤੇ ਘਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ ਹੈ। ਜੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਈ, ਕਰ ਲਿਓ ਸੰਪਰਕ ਆਪਣੇ ਨਾਲ 6284402919। Sandhu dairy farm sardulgarh। ਅੱਜ ਦਿਖਾਉਣਾ ਤੁਹਾਨੂੰ ਨੀਲੀ ਰਾਵੀ ਦਾ ਬੁੱਲ, ਪਿੰਡ ਫਤਿਹਪੁਰ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਤੇ ਬਾਈ ਨੂੰ ਪੁੱਛਦੇ ਆ ਕੀ ਰੇਟ ਰੂਟ ਹੈ ਦਾ, ਕੀ ਗੱਲਬਾਤ ਹੈ ਤੇ ਕਿੰਨੀ ਇਹਦੀ ਉਮਰ ਹੋ ਗਈ। ਅੱਜ ਦਿਖਾਉਣੇ ਸੱਜਣੋ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਂ ਕੀ ਹੈ ਬਾਈ ਆਪਣਾ?
ਸੰਦੀਪ ਸਿੰਘ ਜੀ।
ਸੰਦੀਪ ਸਿੰਘ, ਪਿੰਡ ਬਾਈ?
ਪਿੰਡ ਫਤਿਹਪੁਰ ਜੀ।
ਪਿੰਡ ਫਤਿਹਪੁਰ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਨਾ।
ਹਾਂਜੀ।
ਆਪਾਂ ਕਿ ਬੁੱਲ ਦੇਖਿਆ ਬਾਈ ਨੀਲੀ ਰਾਵੀ ਦਾ।
ਹਾਂਜੀ।
ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਜੀ 2.25 ਸਾਲ ਹੋ ਗਈ ਜੀ।
2.25 ਸਾਲ ਦਾ।
ਹਾਂਜੀ।
ਦੰਦਾਂ 'ਚ ਕਿਵੇਂ ਬਾਈ?
ਦੰਦਾਂ ਚੋਂ ਜੀ ਦੋ ਦੰਦ ਤੋੜੇ ਆ ਜੀ, ਚੱਕਦਾ ਹੁਣ।
ਅੱਛਾ, ਦੋ ਦੰਦ ਚੱਕਦਾ, ਖੀਰੇ ਸੀ ਮੰਨੋ ਮਿੱਤਰੋ।
ਹਾਂਜੀ, ਖੀਰੇ ਸੀ ਜੀ।
2.25 ਸਾਲ ਦੇ 2.5 ਸਾਲ ਦੇ ਵਿਚਾਲੇ ਜੇ ਹੈ। ਘਰ ਦਾ ਬਾਈ ਕਿ ਲੈ ਕੇ ਆਏ ਹੋ?
ਹਾਂਜੀ, ਘਰ ਦਾ ਜੀ।
ਤੇ ਇਹਦੀ ਮਾਂ ਦਾ ਦੁੱਧ?
ਮਾਂ ਦਾ ਜੀ 16 ਲੀਟਰ ਸੀ ਜੀ।
ਕਿੰਨੇ ਸੂਏ ਦਾ ਬਾਈ?
ਦੂਜੇ ਸੂਏ ਦਾ ਜੀ।
ਦੂਜੇ ਸੂਏ ਦਾ 16 ਲੀਟਰ।
ਹਾਂਜੀ।
ਤੇ ਇਹ ਕਿਹੜੇ ਬੁੱਲ ਦਾ ਬਾਈ ਇਹ?
ਇਹ ਰੋਡ ਵਾਲੀ ਲਾਈਨ ਚੋਂ ਜੀ, ਬੁੱਲ ਦਾ ਜੀ।
ਸ਼ਰੋਡਿਆਂ ਵਾਲੇ ਬੁੱਲ ਦਾ ਆਪ ਤਾਂ ਖੁਦ ਦਾ ਇਹ।
ਹਾਂਜੀ।
2.25 ਸਾਲ ਉਮਰ ਆ ਬਾਈ ਕਹਿੰਦਾ ਇਹਦੀ। ਬਾਕੀ ਵਜਨ ਚ ਹੈ ਸੱਜਣੋ ਝੋਟਾ।
ਹਾਂਜੀ।
ਮਧਰੀ ਗੁੱਡੀ ਦਾ ਪਿਓਰ ਨੀਲੀ ਰਾਵੀ ਦਾ। ਨੱਥ ਨਹੀਂ ਮਾਰੀ ਬਾਈ ਹਜੇ ਦੀ?
ਨੱਥ ਬਾਈ ਸੀਲ ਹੀ ਵਾਲਾ ਇਹ।
ਅੱਛਾ, ਲੋੜ ਹੀ ਨਹੀਂ ਪੈਂਦੀ।
ਹਾਂ। ਨਾ ਨਾ, ਬੁੜੀਆਂ ਹੀ ਸਾਡੀਆਂ ਤਾਂ ਬੁੜੀਆਂ ਹੀ ਲਈ ਫਿਰਦੀਆਂ ਇਹਨੂੰ, ਬੁੜੀਆਂ ਹੀ ਸੰਭਾਲਦੀਆਂ, ਕੋਈ ਐਂ ਨਹੀਂ ਵੀ ਤੰਗ ਤੁੰਗ ਕਰਦਾ।
ਠੀਕ ਹੈ, ਤੰਗ ਕਰਦਾ ਹੁੰਦਾ ਫਿਰ ਨੱਥ ਮਾਰੀ ਹੁੰਦੀ ਨਾ।
ਹਾਂ।
ਲੈ ਸੱਜਣਾ ਖੋਲ ਕੇ ਦਿਖਾ ਪਿੱਤਰ ਮਾੜਾ ਜਿਹਾ।
ਖੋਲ ਦਿੰਦੇ ਬਾਈ।
ਤੁਰ ਪੂਆ ਨਹੀਂ ਉਹ ਬਾਈ ਨੂੰ ਬੱਚੀ ਨੂੰ ਕਹਦੇ
ਹਾਂ ਬਾਈ। ਨਾ।
ਹਾਈਦਰੀ ਤੋਰ ਦੀ। ਲੈ ਸੱਜਣੋ ਇੱਥੋਂ ਕਰ ਲਿਓ ਚੈੱਕ। ਪਿੱਠ ਪੁੜੇ ਦਾ ਐ ਟੈਸਟੀਕਲਾਂ ਦਾ ਸਾਰਾ ਸਹੀ ਹੈ, ਪੱਧਰਾ ਜਮਾ ਤੋਂ। ਪਿਓਰ ਨੀਲੀ ਰਾਵੀ ਦਾ ਬੁੱਲ ਕਹਿ ਸਕਦੇ ਆਪਾਂ ਇਹਨੂੰ। ਜੇ ਮਿੱਤਰੋ ਰਿੰਗ 'ਚ ਵੀ ਖੜਾ ਦੇਣਾ, ਝੋਟਾ ਬਾਹਰ ਨਹੀਂ ਆਉਂਦਾ ਕਦੇ ਵੀ। ਸੀਲ ਬਹੁਤ ਆਇਆ ਹਨਾ।
ਹਾਂ ਬਾਈ, ਸੀਲ ਬਹੁਤ ਆ।
ਤੇ ਹੁਣ ਫਿਰ ਰੱਖਣਾ ਕਿ ਸੇਲ ਕਰਨਾ ਇਹ?
ਸੇਲ ਕਰਨ ਦਾ ਇਰਾਦਾ ਹੈ।
ਅੱਛਾ, ਜਾਨਵਰ ਫਿਰ ਵੱਧ ਹੋ ਗਏ ਨਾ।
ਹਾਂਜੀ। ਹਾਂ ਬਾਈ, ਜਾਨਵਰ ਵੱਧ ਹੋ ਗਏ ਬਾਕੀ ਫਿਰ।
ਆਹ ਦੇਖੋ ਮਿੱਤਰੋ ਜਾਨਵਰ ਖੜੇ ਬਾਈਆਂ ਦੇ, ਜਗ੍ਹਾ ਫਿਰ ਬੰਨਣ ਨੂੰ ਘੱਟ ਆ ਜਾਂਦੀ ਹੈ ਤੇ ਇੱਕ ਅੱਧੇ ਪਸ਼ੂ ਦਾ ਐਡਜਸਟਮੈਂਟ ਕਰਨੀ ਪੈਂਦੀ ਹੈ।
ਹਾਂ, ਜਗ੍ਹਾ ਘੱਟ ਹੈ ਜੀ। ਹਾਂ।
ਮਗਰ ਕੱਟੇ ਹੋਰ ਦੋ ਤਿਆਰ ਹੋਈ ਜਾਂਦੇ ਆ, ਬੈਠਾ ਇੱਕ ਉਹ ਪਰਾਂ ਬੈਠਾ। ਤਾਂ ਕਰਕੇ ਇਹਨਾਂ ਨੇ ਸੋਚਿਆ ਚੱਲ ਇੱਕ ਅੱਧਾ ਜਾਨਵਰ ਵਿੱਚੋਂ ਸੇਲ ਕਰ ਦਈਏ।
ਸਿੰਗਾ ਸੁੰਗਾ ਦਾ ਬਾਈ ਪੂਰਾ ਵਧੀਆ ਹੁੰਦਾ।
ਨਹੀਂ ਝੋਟਾ ਬਹੁਤ ਸੋਹਣਾ।
ਹਾਂ।
ਦੁੱਗ ਦੇ ਸੱਜਣੋਂ ਚੱਕਦਾ, ਜਿਹੜਾ ਸੱਜਣ ਆ ਗਿਆ ਚੈੱਕ ਕਰਕੇ ਵੀ ਲੈ ਜਾਓ।
ਹਾਂਜੀ।
ਥੋੜ੍ਹਾ ਡਰਦਾ ਮੈਥੋਂ ਉਪਰਾ ਕਰਕੇ। ਚੱਲ ਬੰਨ ਲਾ ਬਾਈ, ਇੱਥੇ ਇੱਥੇ ਬੰਨ ਲਾ। ਇਹ ਸੱਜਣੋ ਝੋਟਾ ਨੀਲੀ ਰਾਵੀ ਦਾ ਪਿਓਰ ਜਮਾ। ਸਿੰਗਾਂ ਸੁੰਗਾਂ ਦਾ ਐ ਜਮਾ ਉਂਗਲ ਨਹੀਂ ਟੱਪਦੀ, ਮਸਾਂ ਟੱਪਦੀ ਐ। ਤੇ ਸਿਰ ਸੁਰ ਕਰ ਲਓ ਚੈੱਕ। ਦੋਨੇ ਅੱਖਾਂ ਜਵਾਬ ਹੈਗਾ, ਧੁੰਨੀ ਤੇ ਹੈਗਾ।
ਆ ਬਈ ਚਾਰ ਮੁੱਕ ਗਿਆ ਯਾਰ, ਚਾਰ ਦਾ ਕਰਕੇ ਥੋੜਾ ਜਿਹਾ ਲਿੱਸਾ ਪੈ ਗਿਆ।
ਤੇ ਪਿੱਠ ਪੁੜੇ ਦਾ ਇੱਥੋਂ ਦੇਖ ਲਓ ਭਰਾਵਾ। ਅੱਛਾ, ਕਹਿ ਕਿੰਨੇ ਦਿਨ ਹੋ ਗਏ ਮੁੱਕੇ ਨੂੰ ਚਾਰ ਬਾਈ?
ਚਾਰ ਬਾਈ 10 ਕੁ ਦਿਨ ਹੀ ਹੋਏ ਆ।
ਅੱਛਾ, 10 ਕੁ ਦਿਨ ਹੋ ਗਏ।
ਹਾਂ, ਚਾਰ ਦਾ ਕਰਕੇ ਲਿੱਸਾ।
ਤਾਂ ਜੋ ਨੀਰਾ ਘੱਟ ਖਾਂਦਾ ਨਾ।
ਹਾਂ, ਨੀਰਾ ਤਾਂ ਹੀ ਘੱਟ ਖਾਂਦਾ।
ਬਾਈ ਕਹਿੰਦਾ ਰਾਜੀ ਤਾਂ ਬਹੁਤ ਹੋ ਗਿਆ ਸੀ ਭਰਾਵਾ, ਗੱਲ ਕਰ ਚਾਰ ਦੇ ਨਾਲ ਫਰਕ ਤਾਂ ਪੈਂਦਾ ਚਾਰ ਨਾਲ।
ਹੋਰ ਬਾਈ ਚਾਰ ਮੁੱਕ ਗਿਆ ਯਾਰ, ਮੂੰਹ ਹੀ ਨਹੀਂ ਲਾਉਂਦੇ ਪਸ਼ੂ ਚਾਰ ਦਿਨਾਂ।
ਜਦੋਂ ਕਿਰਾ ਮੁੱਕ ਜੇ ਨਾ 15 ਦਾ। ਇੱਥੋਂ ਟੈਸਟੀਕਲਾਂ ਚੈੱਕ ਕਰੋ ਭਰਾਵੋ, ਟੈਸਟੀਕਲਾਂ ਦੇ ਝਾਕਣ ਦੀ ਲੋੜ ਨਹੀਂ, ਸਾਫ ਬਹੁਤ ਹੈ। ਬਾਕੀ ਪਿੱਠ ਪੁੜੇ ਦਾ ਯਾਰ ਬਹੁਤ ਸੋਹਣਾ ਝੋਟਾ ਬਣਨਾ।
ਹਾਂ ਬਈ,
ਡਰਦਾ ਥੋੜਾ ਜਿਹਾ ਜੇ ਮੈਥੋਂ, ਸਾਡੇ ਤਾਮੇ ਜਾਮੇ ਤੋਂ ਡਰ ਜਾਂਦਾ।
ਕਿੱਥੋਂ ਡਰਦਾ ਬਾਈ, ਸਾਡੇ ਤਾਂ ਬੁੜੀਆਂ ਖੋਲੀ ਫਿਰਦੀਆਂ ਹੈ।
ਤੇ ਬਾਈ ਰੇਟ ਕਿੰਨਾ ਯਾਰ ਇਹਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ
ਫੋਨ ਤੇ ਬਾਈ ਤਪਾਉਣਗੇ ਬਾਹਲਾ, ਫਿਰ ਫੋਨ ਵਾਲੇ ਆਉਣਗੇ। ਜੇ ਆਪਾਂ ਰੇਟ ਕਰਾਂਗੇ ਫਿਰ ਉਹ ਜਿਹੇ ਫੋਨ ਆਉਣਗੇ।
ਨਾ, ਫੋਨ ਤੇ ਕਰ ਲਾਂਗੇ, ਕੋਈ ਨਹੀਂ, ਜਾਇਜ਼ ਜਾਇਜ਼ ਦੇ ਦਾਂਗੇ ਆਪਾਂ, ਕੋਈ ਕਿਹੜਾ ਆਏ ਆ ਵੀ ਆਪਾਂ ਦੇਖ ਕੇ ਦੇਣਾ।
ਹੈਂ, ਜਾਇਜ਼ ਹੀ ਹੋਊਗਾ।
ਹਾਂ, ਜਾਇਜ਼ ਹੀ ਹੋਊਗਾ ਮੁੱਲ।
ਉਹ ਤਾਂ ਬਾਈ ਕਹਿੰਦਾ ਜਾਇਜ਼ ਆ, ਇਹ ਕਿਹੜਾ ਆਪਾਂ ਮੁੱਲ ਲੈ ਕੇ ਆਏ ਘਰ ਦਾ ਝੋਟਾ ਹਨਾ।
ਹਾਂ, ਘਰ ਦਾ ਝੋਟਾ।
ਬਾਕੀ ਭਰਾਵਾ ਜੇ ਹੁਣ ਰੇਟ ਹੋ ਜਾਂਦਾ ਤਾਂ ਗੱਲ ਹੋਰ ਬਣ ਜਾਂਦੀ ਵਧੀਆ।
ਨੰਬਰ
ਹਾਂ ਦੇਖੋ ਤੁਹਾਨੂੰ ਸੀਲ ਬਹੁਤਾ, ਪੂਛ ਚੱਕ ਕੇ ਖੜ ਗਿਆ।
ਐਂ ਬਾਈ ਕਿਵੇਂ ਹੁੰਦਾ?
ਰੇਟ ਬਾਈ ਫਿਰ ਹੁਣ ਮੋਬਾਈਲ ਤੇ ਕਰਨਾ?
ਹਾਂ ਬਾਈ, ਮੋਬਾਈਲ ਤੇ ਕਰਨਾ ਹੈ ਰੇਟ।
ਕੀ ਗੱਲ ਕਿ ਕਈ ਵਾਰੀ ਕੋਈ ਵੇਚਣ ਵਾਲਾ ਲੈ ਜਾਂਦਾ ਕਰਕੇ?
ਬਾਈ ਫਿਰ ਆਏਂ ਆ ਨਾ, ਉਹ ਆ ਫੋਨ ਤੇ ਕਰਨਾ ਹੈ ਬਾਈ।
ਅੱਛਾ, ਚੱਲ ਨੰਬਰ ਬੋਲ ਬਾਈ ਫਿਰ।
ਹਾਂ, ਨੰਬਰ ਬਾਈ 98720 39281।
ਨਾਂ ਕੀ ਹੈ ਬਾਈ?
ਨਾਮ ਕਾਲਾ ਸਿੰਘ, ਪਿੰਡ ਫਤਿਹਪੁਰ ਜੀ।
ਅੱਛਾ, ਪਿੰਡ ਫਤਿਹਪੁਰ ਹੈ ਨਾ?
ਇੱਕ ਨੰਬਰ ਹੋਰ ਹੈ ਜੀ, 9876323131।
ਹਾਂ, ਉਹ ਬੋਲ ਦੇ। ਠੀਕ ਹੈ, ਇਹ ਵੀ ਉਸੇ ਬਾਈ ਦਾ ਹੀ ਹੈ?
ਹਾਂ ਹਾਂ, ਇਹ ਵੀ ਉਸੇ ਦੀ ਹੈ ਜੀ।
ਮੈਂ ਤੁਹਾਨੂੰ ਨੰਬਰ ਦੇ ਦਾਂ, ਨਾਮ ਬਾਈ ਦਾ ਕਾਲਾ, ਪਿੰਡ ਫਤਿਹਪੁਰ। ਧੁੱਪ ਪੈਂਦੀ ਇੱਧਰੋਂ ਥੋੜ੍ਹੀ ਜਿਹੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਤੇ ਇੱਕ ਵਾਰ ਤੁਹਾਨੂੰ ਹੋਰ ਤੋਰ ਕੇ ਦਿਖਾ ਦਿੰਦੇ ਹਾਂ ਮਾੜਾ ਜਿਹਾ, ਇਹ ਕਰ ਲਿਓ ਫਿਰ ਚੈੱਕ।
ਹਾਂਜੀ,
ਇੱਧਰੋਂ ਧੁੱਪ ਬਾਹਲੀ ਪੈਂਦੀ ਹੈ, ਸ਼ਾਮ ਜਿਹੇ ਦਾ ਟਾਈਮ ਹੈ। ਤੇ ਇਹਦੀ ਮਾਂ ਕਰਤੀ ਸੇਲ ਬਾਈਆਂ ਨੇ। 16 ਕਿਲੋ ਦੁੱਧ ਦੂਜੇ ਸੂਏ ਦਾ ਤੇ ਰੋਡਿਆਂ ਵਾਲੇ ਦਾ ਹੈਗਾ ਆਪਦਾ ਇਹ। ਬਾਈ ਕੋਲੇ ਸੀਮਣ ਵੀ ਪਿਆ, ਸੀਮਣ ਵੀ ਦੇ ਦੂਗਾ। ਇੱਥੇ ਚੈੱਕ ਕਰ, ਲਿਸ਼ਕ ਲੁਸ਼ਕ ਚੈੱਕ ਕਰ ਲਓ ਸੱਜਣਾ। ਇਹਨੇ ਬੰਨ੍ਹਣਾ ਇੱਕ ਦਿਨ, ਹਜੇ ਤਾਂ ਬੱਚਾ ਇਹ, ਬੱਚਾ ਛੋਟਾ।
ਬੱਚੀ ਆ ਬਈ।
ਪਰਮਾਤਮਾ ਇਹਨੂੰ ਉਮਰ ਲਾਵੇ ਲੰਮੀ। ਬਾਕੀ ਜਾਨਵਰ ਸੀਲ ਬਹੁਤ ਘੱਟ ਮਿਲਦੇ ਆ ਇਹੋ ਜਿਹੇ, ਜਿਹੜਾ ਆਮ ਬਿਨਾਂ ਨੱਥ ਤੋਂ ਹਜੇ ਦੋ ਦੰਦ ਹੋ ਗਿਆ, ਨਹੀਂ ਤਾਂ ਕਦੇ ਵੀ ਨਹੀਂ ਹੁੰਦਾ ਦੋ ਦੰਦ।
ਨਾ ਬਈ, ਆ ਦੇਖ ਲੈ, ਸੰਗਲੀ ਪਾ ਰੱਖਿਆ ਆਪਾਂ, ਕਿਹੜਾ ਕੋਈ ਇਹਦੇ ਰੱਸਾ ਜਾਂ ਤਲਾਰਾ ਪਾਇਆ।
ਹਾਂ ਦੇਖ ਲੈ, ਇੱਥੋਂ ਚੈੱਕ ਕਰ ਲਓ। ਜੀਭ ਆ ਗਈ ਗੁਲਾਬੀ, ਦੁੱਗ ਤੇ ਚੱਕਦਾ।
ਹਾਂ ਬਈ,
ਬੰਨ ਲਾ ਕੋਈ ਨਾ ਕੋਈ। ਮਾਂ ਦਾ ਦੁੱਧ 16 ਲੀਟਰ, ਉਮਰ 2.25 ਸਾਲ ਬਸ, 2 ਸਾਲ ਤੇ 2.5 ਸਾਲ ਦੇ ਵਿਚਾਲੇ ਜੇ ਹੈ। ਖੁਦ ਆਪਦਾ ਪਾਲਿਆ ਹੋਇਆ ਝੋਟਾ ਸੱਜਣੋ ਇਹਨਾਂ ਦਾ, ਆਮ ਪਰਿਵਾਰ ਕੋਲੇ ਆ, ਕਿਸਾਨ ਕੋਲੇ, ਆਮ ਕੋਲੇ।
ਬਾਈ ਕਹਿੰਦਾ ਜਾਇਜ਼ ਮਿਲ ਜੂ। ਉਹ ਤਾਂ ਨਹੀਂ ਬਾਈ 1.5 2 ਲੱਖ ਮੰਗਦਾ ਏ?
ਨਹੀਂ ਬਾਈ, ਨਹੀਂ।
ਅੱਛਾ, ਕਿਤੇ ਯਾਰ ਰੇਟ ਮੰਗ ਕੇ ਕੰਮ ਖਰਾਬ ਕਰਦੇ ਹੋ ਹਨਾ।
ਹਾਂ। ਨਾ ਨਾ ਨਾ।
ਬਾਕੀ ਹੁੰਦੀ ਅਣਜਾਲ ਦੀ ਗੱਲ ਆ, ਜਿਹਦੇ ਘਰੇ ਜਾਣਾ ਕਰਮ ਵਾਲੇ ਨੇ।
ਹਾਂ ਬਾਈ। ਹਾਂ।
ਤੇ ਇਹਦੀ ਭੈਣ ਵੀ ਦਿਖਾ ਦੇਣਾ ਤੁਹਾਨੂੰ, ਅੱਜ ਖੜੀ ਆ ਬਾਈਆਂ ਕੋਲੇ ਹਨਾ ਬਾਈ।
ਹਾਂ ਬਾਈ, ਦੋ।
ਸੱਜਣੋ, ਆ ਗਈ ਝੋਟੇ ਦੀ ਭੈਣ।
ਇਹ ਮੋਹਰਾ ਦਾ ਟੀਕਾ ਭਰਾਇਆ ਸੀ ਇਹਦੇ ਅਸੀਂ।
ਦੋ ਦੰਦ ਆ ਇਹ ਜਮੰਦਰੂ।
ਦੋ ਥਣੀ।
ਝੋਟੀ ਸੋਹਣੀ ਦੇਖੋ ਯਾਰ, ਸਿੰਗਾਂ ਸੁੰਗਾਂ ਦੀ ਦੋ ਥਣ।
ਦੋ ਥਣੀ ਆ ਬਾਈ। ਹਾਂ, ਜਮਾਂਦਰੂ।
ਉਹ ਵੀ ਕਹਿੰਦੇ ਭਰਾਵਾ ਕਰਮ ਵਾਲੀ ਹੁੰਦੀ ਹੈ ਨਾ।
ਹਾਂ ਬਾਈ।
ਇਹਦਾ ਦੁੱਧ ਕਿੰਨਾ?
ਇਹਦੇ ਥੱਲੇ ਬਾਈ 14 ਲੀਟਰ ਚੋਈ ਜਾਂਦੀ ਆ, ਭਾਵੇਂ ਦੀ ਆ ਕੇ ਕੋਈ ਚੋ ਸਕਦਾ।
ਅੱਛਾ, ਪਹਿਲੇ ਸੂਏ ਦਾ।
ਹਾਂ ਬਾਈ।
ਠੀਕ ਹੈ।
ਹਾਂ।
ਬਲੱਡ ਲਾਈਨ ਚੰਦੋ ਚੰਗੀ ਹੈ।
ਇਹਦੇ ਮੋਹਰਾ ਦਾ ਟੀਕਾ ਭਰਾਤਾ ਸੀ ਅਸੀਂ।
ਠੀਕ ਹੈ।
ਹਾਂ।
ਤੇ ਇਹ ਆ ਗਿਆ ਇਹਦਾ ਕੱਟਾ ਗਾ ਹਨਾ।
ਹਾਂ ਬਾਈ, ਇਹ ਕੱਟਾ ਇਹਦਾ।
ਕੱਟਾ ਵੀ ਚੈੱਕ ਕਰ ਲਓ ਯਾਰ, ਬਲੱਡ ਲਾਈਨ ਸਾਰੀ ਚੰਗੀ ਆ ਗਈ। ਇਹ ਆ ਸੱਜਣਾ ਝੋਟਾ ਬਾਈ ਦਾ ਉਧਰ ਖੜਾ, ਇਹ ਉਹਦੀ ਭੈਣ ਆ ਗਈ ਪਹਿਲਾਂ ਵਾਲੇ ਸੂਏ ਦੀ, ਉਹ ਦੂਜੇ ਸੂਏ ਦਾ। ਤੇ ਕਰ ਲਿਓ ਸੰਪਰਕ, ਤੁਹਾਨੂੰ ਨੰਬਰ ਦੇਤਾ।
ਮਾਂ ਇਹਦੀ ਸੇਲ ਕਰਤੀ ਸੀ।
ਮਾਂ ਇਹਨੇ ਬਾਈਆਂ ਨੇ ਸੇਲ ਕਰਤੀ। ਤੇ ਕਰ ਲਿਓ ਸੰਪਰਕ ਬਾਈ ਨਾਲ। ਤੇ ਬਾਈ ਕਹਿੰਦਾ ਜਾਇਜ਼ ਹੀ ਦੇ ਦਾਂ, ਕੋਈ ਬਾਹਲੇ ਪੈਸੇ ਨਹੀਂ ਮੰਗਦੇ ਹਨਾ।
ਹਾਂ ਬਾਈ।
ਜਿਹੜਾ ਤਾਂ ਪਹਿਲਾਂ ਫੋਨ ਆ ਗਿਆ ਉਹੀ ਲੈ ਜੂ।
ਕੋਈ ਨਹੀਂ ਬਾਈ, ਜਿਹੜੇ ਦਾ।
ਅੱਛਾ, ਖਾਲੀ ਨਹੀਂ ਮੋੜਦੇ।
ਹਾਂ, ਅੰਨ ਜਲ ਹੋਇਆ ਜਿਹੜੇ ਘਰ ਦਾ।
ਠੀਕ ਹੈ।
ਹਾਂ।
ਬਾਕੀ ਜਾਨਵਰ ਵੱਧ ਹੋ ਰਿਹਾ, ਨਹੀਂ ਵੇਚਣ ਵਾਲੀ ਚੀਜ਼ ਤਾਂ ਨਹੀਂ ਹੁੰਦੀ ਭਾਈ, ਜਿਹਦੇ ਨਾਲ ਮੋਹ ਪਿਆਰ ਪੈ ਜਾਏ ਨਾ।
ਹਾਂ ਬਾਈ।
ਕੋਈ ਬੰਨਣ ਬੁੰਨਣ ਦੀ ਵੀ ਦਿੱਕਤ ਪੈ ਜਾਂਦੀ ਥੋੜੀ ਜਿਹੀ। ਤੇ ਕਰ ਲਿਓ ਸੰਪਰਕ ਬਾਈ ਨਾਲ। ਲੈ ਸੱਜਣੋ, ਇੱਕ ਬਾਈਆਂ ਕੋਲੇ ਨਾ ਕਤੂਰੇ ਆ ਗਏ, ਪਪੀਰੀ ਆਣਾ, ਦੋ ਕੁੱਤੇ ਤੇ ਤਿੰਨ ਕਤੂਰੀਆਂ। ਉਮਰ ਹੋ ਗਈ ਇਹਨਾਂ ਦੀ 32 ਕੁ ਦਿਨਾਂ ਦੇ।
32 ਦਿਨ। ਹਾਂ।
28 ਤਰੀਕ ਦਾ ਜਨਮ ਆ, ਅੱਜ 1 ਤਰੀਕ ਹੋ ਗਈ ਆ, 30 31 ਹੋ ਗਈ। ਤੇ ਜੇ ਕਿਸੇ ਸੱਜਣ ਨੇ ਇਹ ਵੀ ਲੈਣੇ ਹੋਣ ਨਾ, ਸੰਪਰਕ ਕਰ ਲਿਓ ਬਾਈ ਨਾਲ। ਭਲਾਂ ਦੀ ਕੋਈ ਪੰਜੇ ਇਕੱਠੇ ਲੈ ਜੇ ਤੇ ਭਲਾਂ ਦੀ ਕੋਈ ਕੱਲਾ ਕੱਲਾ ਲੈ ਜੇ। ਇਹਨਾਂ ਦਾ ਰੇਟ ਬਾਈ?
ਇਹਨਾਂ ਦਾ ਬਾਈ 2500 ਕੁੱਤੀ ਦਾ, 3500 ਕੁੱਤੇ ਦਾ।
ਅੱਛਾ, 7 ਤੇ 6 13,000 ਦੇ ਸਾਰੇ ਆ ਬਾਈ ਕਹਿੰਦਾ।
ਹਾਂਜੀ।
ਚੱਲ ਮਾਣ ਤਾਣ ਹੋ ਜਾਂਦਾ ਘਰੇ ਆਏ ਬੰਦੇ ਦਾ ਹਨਾ।
ਹਾਂਜੀ।
ਤੇ ਕਤੂਰੇ ਸੋਹਣੇ ਬਹੁਤ ਆ ਬਾਕੀ।
ਹਾਂ ਬਾਈ।
ਕਿੱਧਰ ਗਏ ਦੂਜੇ?
ਆਹ ਸੀ ਬਾਈ।
ਆ ਦੇ ਵਿੱਚ ਤਾਂ ਲਾਲ ਨੱਕ ਵਾਲੇ ਆ ਗਏ ਵਧੀਆ।
ਖੜ ਜਾ, ਕੁੱਤਾ ਦਿਖਾ।
ਤੇ ਆ ਗਈ ਇਹਨਾਂ ਦੀ ਮਾਂ। ਇਹ ਵੀ ਕਿਸੇ ਸੱਜਣ ਨੇ ਲੈਣੇ ਹੋਏ ਕਰ ਲਿਓ ਸੰਪਰਕ ਬਾਈਆਂ ਨਾਲ।
ਆ ਦਿਖਾ ਬਾਈ ਕੁੱਤਾ, ਦੇਖ ਕਿੰਨਾ ਪਿਓਰਟੀ ਚ ਆ।
ਤੇ ਕੱਟਾ ਹੈ ਆ ਦੇ, ਕਿੰਨਾ ਪਿਓਰ ਆ ਯਾਰ। ਬਾਕੀ ਕਰ ਲਿਓ ਸੰਪਰਕ ਬਾਈਆਂ ਨਾਲ।
ਕੋਈ ਛਿੰਗ ਨਹੀਂ।
ਪਿੰਡ ਫਤਿਹਪੁਰ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਹਾਂ।
ਪੰਜ ਇਹ ਹੋ ਗਏ, 6 ਜਾਨਵਰ ਹੋ ਗਏ ਬਾਈ ਕੋਲੇ ਵਿਕਿਆਊ। ਨਿੱਕੇ ਨਿੱਕੇ ਕਤੂਰੇ ਜੇ ਕਿਸੇ ਸੱਜਣ ਨੇ ਲੈਣੇ ਹੋਣ। ਤੇ ਉਹ ਝੋਟਾ ਦਿਖਾ ਤੁਹਾਨੂੰ। ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ।
ਓਕੇ ਬਾਈ।